ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਜੀ ਮੱਕੀ ਦੇ ਰੇਟ ਦੀ। ਮੱਕੀ ਦਾ ਰੇਟ ਹੁਣ ਇਸ ਟਾਈਮ ਕੀ ਚੱਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੱਕੀ ਦਾ ਰੇਟ ਕੀ ਰਹੂਗਾ, ਜਿਹੜੀ ਫਸਲ ਆਪਣੀ ਖੜੀ ਹੈ ਹੁਣ ਮੱਕੀ ਦੀ, ਉਦੋਂ ਕੀ ਰੇਟ ਰਹੂਗਾ, ਪੂਰੀ ਗੱਲਬਾਤ ਆਪਾਂ ਅੱਗੇ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਇਹਦੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ ਵੀਡੀਓ ਪਾਉਣ ਦਾ। ਤੇ ਜੇ ਗੱਲ ਕਰੀਏ ਜੀ ਮੱਕੀ ਦੀ, ਮੱਕੀ ਦੀ ਡਿਮਾਂਡ ਬਹੁਤ ਜ਼ਿਆਦਾ ਆ। ਇਸ ਵਾਰ ਮੱਕੀ ਭਾਵੇਂ ਪਿਛਲੀ ਵਾਰ ਨਾਲੋਂ ਵੱਧ ਲੱਗੀ ਆ, ਪਰ ਫਿਰ ਵੀ ਜਿਹੜੀ ਆ ਮੱਕੀ ਦੀ ਡਿਮਾਂਡ ਇੰਨੀ ਆ, ਕਿਉਂਕਿ ਮੱਕੀ ਜਿਹੜੀ ਆ ਬਹੁਤ ਜਗ੍ਹਾ 'ਤੇ ਇਸਤੇਮਾਲ ਹੁੰਦੀ, ਇਕੱਲੀ ਖਾਣ ਵਾਸਤੇ ਨਹੀਂ, ਆਟਾ ਨਹੀਂ ਇਕੱਲਾ ਇਹਦਾ ਬਣਾਇਆ ਜਾਂਦਾ, ਇਹਦਾ ਇਹਦੇ ਇਹ ਕਈਆਂ ਚੀਜ਼ਾਂ ਦੇ ਵਿੱਚ ਜਿਹੜੀ ਇਸਤੇਮਾਲ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਬਾਜ਼ਾਰੋਂ ਕੋਈ ਵੀ ਜਿਹੜੇ ਆ ਆ ਬੱਚਿਆਂ ਦੇ ਜਿਹੜੇ ਖਾਣ ਵਾਸਤੇ ਲੈਂਦੇ ਹਾਂ, ਪੈਕਟਾਂ ਵਿੱਚ ਜਿਹੜੀ ਪੈਕ ਹੋ ਕੇ ਚੀਜ਼ ਆਉਂਦੀ ਹੈ, ਜ਼ਿਆਦਾਤਰ ਮੱਕੀ ਦੀ ਬਣ ਕੇ ਆਉਂਦੀ ਹੈ, ਮੱਕੀ ਦੇ ਨਾਲ ਹੀ ਜਿਹੜੀ ਹੈ ਤਿਆਰ ਹੁੰਦੀ ਆ। ਅਤੇ ਦੂਸਰੇ ਨੰਬਰ 'ਤੇ ਇਹ ਫੀਡ ਜਿਹੜੀ ਹੈ ਸਾਰੀ ਮੱਕੀ ਦੀ ਬਣਦੀ ਹੈ। ਸ਼ਰਾਬ ਦੇ ਵਿੱਚ ਜਿਹੜੀ ਬੀਅਰ ਆ, ਉਹ ਵੀ ਉਹਦੇ ਵਿੱਚ ਵੀ ਮੱਕੀ ਦਾ ਜਿਹੜਾ ਇਸਤੇਮਾਲ ਹੁੰਦਾ, ਇਸ ਕਰਕੇ ਮੱਕੀ ਦੀ ਖਪਤ ਬਹੁਤ ਜ਼ਿਆਦਾ ਆ। ਅਤੇ ਹੁਣ ਜਦੋਂ ਮੱਕੀ ਨੂੰ ਜਿਹੜੀਆਂ ਛੱਲੀਆਂ ਪੈ ਗਈਆਂ, ਛੱਲੀ ਵੀ ਬਹੁਤ ਜ਼ਿਆਦਾ ਜਿਹੜੀ ਬਾਜ਼ਾਰ 'ਚ ਵਿਕਣੀ ਆ, ਸ਼ਹਿਰਾਂ ਦੇ ਵਿੱਚ ਬਹੁਤ ਛੱਲੀ ਵਿਕਦੀ ਆ। ਅਤੇ ਇੱਕ ਸਾਈਲੇਜ ਜਿਹੜਾ ਅਚਾਰ ਮੱਕੀ ਦਾ, ਉਹ ਵੀ ਬਹੁਤ ਜ਼ਿਆਦਾ ਜਿਹੜਾ ਪੈਣਾ, ਇਸ ਕਰਕੇ ਮੱਕੀ ਦੀ ਖਪਤ ਬਹੁਤ ਜ਼ਿਆਦਾ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਹੁਣ ਜਿਹੜਾ ਮੱਕੀ ਦਾ ਰੇਟ ਇਸ ਟਾਈਮ ਤੇਈ ਸੌ ਰੁਪਈਏ ਨੂੰ ਕੁਆਂਟਲ ਜਿਹੜੀ ਮੱਕੀ ਉਹ ਵਿਕ ਰਹੀ ਆ। ਅਤੇ ਆਉਣ ਵਾਲੇ ਸਮੇਂ ਦੀ ਗੱਲ ਕਰ ਲਈਏ, ਜਿਹੜਾ ਹੁਣ ਆਪਣਾ ਸੀਜ਼ਨ ਅੱਗੇ ਆਉਣਾ, ਅਤੇ ਉਦੋਂ ਵੀ ਰੇਟ ਜਿਹੜੇ ਆ ਉਹ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਮੱਕੀ ਆਪਣੀ ਜਿਹੜੀ ਵਿਕੂਗੀ। ਸੋ ਪਿਛਲੇ ਸੀਜ਼ਨ ਵੀ ਰੇਟ ਜਿਹੜਾ ਵਾ ਉਹ ਬਹੁਤ ਵਧੀਆ ਰਿਹਾ ਸੀਗਾ, ਸੋ ਇਸ ਵਾਰ ਵੀ ਮੱਕੀ ਦੇ ਰੇਟ ਜਿਹੜੇ ਆ ਉਹ ਵਧੀਆ ਹੀ ਰਹਿਣਗੇ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।